ਕਿਸਾਨ ਆਗੂਸਤ ਨਾਮ ਸਿੰਘ ਪੰਨੂ মিডিਆ ਸਾਹਮਣੇ ਆਉਂਦੇ ਨੇ ਤੇ ਕਹਿੰਦੇ ਨੇ ਕਿ ਜਿਹੜਾ 15 ਅਗਸਤ ਨੂੰ ਮੋਦੀ ਵੱਲੋਂ ਭਾਸ਼ਣ ਦਿੱਤਾ ਗਿਆ ਹੈ ਉਹ ਪ੍ਰਧਾਨ ਮੰਤਰੀ ਵੱਲੋਂ ਦਿੱਤਾ ਨਹੀਂ ਜਾ ਪ ਰਿਹਾ ਕਿਉਂਕਿ ਪ੍ਰਧਾਨ ਮੰਤਰੀ ਜਿਹੜਾ ਹੁੰਦਾ ਉਹ ਹਰ ਇੱਕ ਵਰਗ ਦਾ ਹੁੰਦਾ ਹੈ ਤੇ ਹਰ ਇੱਕ ਮਨੁੱਖ ਦਾ ਸਾਂਝਾ ਹੁੰਦਾ ਹੈ ਤੇ ਉਹਨਾਂ ਨੂੰ ਫਿਰਕੂ ਪ੍ਰਸਤੀ ਲਿਆ ਵਾਲਾ ਭਾਸ਼ਣ ਨਹੀਂ ਦੇਣਾ ਚਾਹੀਦਾ ਉਹਨਾਂ ਨੇ ਕਿਹਾ ਕਿ ਸੜਕਾਂ ਜਾਮ ਨੇ ਜਨਤਾ ਤਰਾ-ਤਰਾ ਕਰ ਰਹੀ ਹੈ ਪੰਜਾਬ ਅਤੇ ਦਿੱਲੀ ਦਾ ਵਪਾਰ ਟੁੱਟ ਗਿਆ ਉਹਨਾਂ ਨੂੰ ਸੋਚਣਾ ਚਾਹੀਦਾ ਤੇ ਕਿਸਾਨ ਸੜਕਾਂ ਦੇ ਉੱਤੇ ਬੈਠੇ ਨੇ ਉਹਨਾਂ ਨੇ ਹੋਰ ਕੀ ਕੀ ਕਿਹਾ ਉਹ ਤੁਹਾਨੂੰ ਸੁਣਾਉਨੇ ਆ 15 ਅਗਸਤ ਨੂੰ ਲਾਲ ਕਿਲੇ ਦੀ ਫਸੀਲ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਜੋ ਪਾਛੇ ਦਿੱਤਾ ਗਿਆ ਵਾ ਉਹ ਇੱਕ ਅਸਲ ਦੇ ਵਿੱਚ ਤੋਂ ਇੱਕ ਰਵਾਇਤ ਦਾ ਹਿੱਸਾ ਹੈ ਕੋਈ ਜਾਂਦਾ ਵੀ ਪਹਿਲੇ 75 70 ਸਾਲ 70 ਸਾਲ ਤੋਂ ਜਿਹੜੇ ਵੀ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਆ ਉਹ ਹਰ ਸਾਲ 15 ਅਗਸਤ ਨੂੰ ਲਾਲ ਕਿਲੇ ਤੋਂ ਦੇਸ਼ ਦੇ నాయਕ ਦੇਸ਼ ਦੇ ਲੋਕਾਂ ਦਾ ਨਾਂਕ ਸੰਦੇਸ਼ ਦਿੰਦੇ ਆ। ਉਹ ਸੰਦੇਸ਼ ਦੇ ਵਿੱਚੋਂ ਉਹ ਸਰਕਾਰ ਦੀ ਜਿਹੜੀ ਸਰਕਾਰ ਉਹ ਟਾਈਮ ਕੰਮ ਕਰ ਰਹੀ ਹੁੰਦੀ ਹੈ। ਉਹਦਾ ਨਜ਼ਰੀਆ ਉਹਦਾ ਵਿਜਨ ਚਰਚਦਾ ਹੁੰਦਾ। ਜੋ ਪਾਛਨ ਨਿੰਦਰ ਮੋਦੀ ਜੀ ਨੇ ਐਸ ਵਾਰੀ ਦਿੱਤਾ ਵਾ। ਉਹਦੇ ਵਿੱਚ ਜੋ ਚਰਚਦਾ ਕੀ ਹੈ। ਉਹਦੇ ਵਿੱਚ ਦੋ ਗੱਲਾਂ ਉੱਪਰ ਆ ਗਈਆਂ। ਸਿਵਲ ਆਪਣਾ ਇੱਕ ਸਾਰ ਸਿਵਲ ਕੋਡ ਤੇ ਇੱਕ ਦੇਸ਼ਿਕ ਚੋਣ ਇਹ ਤੇ ਜੋ ਦਿੱਤਾ ਪ੍ਰਧਾਨ ਮੰਤਰੀ ਬਾਕੀ ਕਿਸੇ ਸਾਰੀਆਂ ਗੱਲਾਂ ਨੂੰ ਅਣਗੋਲਿਆ ਕਰਤਾ ਇੰਨੇ ਵੱਡੇ ਮਸਲੇ ਆ ਦੇਸ਼ ਦੇ ਕਿਸਾਨਾਂ ਦੇ ਮਜ਼ਦੂਰਾਂ ਦੇ ਆਦੀਵਾਸੀਆਂ ਦੇ ਕਟ ਗਿਣਤੀਆਂ ਦੇ ਘੋਮੀਆਂ ਦੇ ਮਸਲੇ ਆ ਮਤਲਬ ਗਰੀਬੀ ਦੇ ਮਸਲੇ ਆ ਬੇਰਜਗਾਰੀ ਦੇ ਮਸਲੇ ਆ ਰੋਜੀ ਰੋਟੀ ਦਾ ਸਵਾਲ ਆ ਸਾਰੇ ਦੇਸ਼ ਦਾ ਜਿਹੜਾ ਵਾ ਜਨਤਕਧਾਰੇ ਜੰਗਲ ਜ਼ਮੀਨ ਜਲ ਜੰਗਲ ਜ਼ਮੀਨ ਹਰ ਚੀਜ਼ ਜਿਹੜੀ ਆ ਤਦਾਂ ਵਾਰੀ ਸਾਧਨ ਉਹ ਕਾਰਪੋਰੇਟ ਜਾ ਰਹੇ ਆ ਉਹਦੇ ਕੀ ਅਸਰ ਪੈ ਰਹੇ ਆ ਉਹਦੇ ਬਾਰੇ ਕੋਈ ਗੱਲ ਨਹੀਂ ਕੀਤੀ ਗਈ ਕਿਸਾਨਾਂ ਵਿੱਚ ਦੂਰੋਂ ਦਾ ਸੰਘਰਸ਼ ਚੱਲ ਰਿਹਾ ਆਪਣੀਆਂ ਮੰਗਾਂ ਤੇ ਉਹਦੇ ਬਾਰੇ ਕੋਈ ਗੱਲ ਨਹੀਂ ਕੀਤੀ ਗਈ ਜਾਂ ਹੋਰ ਸੰਘਰਸ਼ ਚੱਲ ਰਿਹਾ ਦੇਸ਼ ਦੇ ਵਿੱਚ ਉਹਦੇ ਬਾਰੇ ਵੀ ਕੋਈ ਗੱਲ ਨਹੀਂ ਕੀਤੀ ਗਈ ਗੱਲ ਇਹ ਕੀਤੀ ਗਈ ਆ ਕਿ ਜਿਹੜਾ ਸਿਵਲ ਜਿਹੜਾ ਇੱਕ ਸਾਰ ਸਿਵਲ ਕੋਡ ਹੈ ਉਹ ਅਸੀਂ ਲਾਗੂ ਕਰਾਂਗੇ ਸਾਡੇ ਏਜੰਡੇ ਤੇ ਸਰਕਾਰ ਦੇ ਉਹਦੇ ਬਾਰੇ ਕੀ ਵੀ ਲਿਖਿਆ ਦੇਸ਼ ਨੂੰ ਆਰਐਸਐ ਬੱਲੋ ਜੋ ਏਜੰਡਾ ਤਿਆਰ ਕੀਤਾ ਗਿਆ ਸੀਗਾ ਉਹਦੇ ਉੱਤੇ ਭਾਰਤੀ ਜਨਤਾ ਪੱਟੀ ਚੱਲ ਰਹੀ ਪਹਿਲਾਂ ਜਨ ਸੰਘ ਚੱਲਦਾ ਸੀ ਉਹਨਾਂ ਦੇ ਤਿੰਨ ਮੁੱਦੇ ਉਦੋਂ ਮੇਨ ਸੀਗੇ ਕੁਸ਼ਮੀਰ ਦੇ ਵਿੱਚ ਜਿਹੜੀ ਧਾਰਾ ਉਹਨਾਂ ਨੂੰ ਵੱਧ ਅਧਿਕਾਰ ਮਿਲੇ ਹੋਏ ਸੀ ਉਹਨਾਂ ਨੂੰ ਕਸ਼ਮੀਰ ਆਪਣੇ ਧਾਰਾ 370 ਰਹਿਣ ਉਹ ਧਾਰਾ 370 ਮਨਜ਼ੂਰ ਕਰਨੀ ਤੇ ਰਾਮ ਮੰਦਰ ਜਿਹੜਾ ਬਾਬਰੀ ਮਾਗਏ ਦੇ ਥਾਂ ਤੇ ਰਾਮ ਮੰਦਰ ਬਣਾਉਣਾ ਉਹਦੇ ਵਿੱਚ ਮੋਦੀ ਸਾਹਿਬ ਮੋਦੀ ਸਾਹਿਬ ਆਪਣੇ ਹਸਾਬ ਨਾਲ ਦੋਨੋਂ ਚੀਜ਼ਾਂ ਸਬੂਰ ਹੋ ਚੁੱਕੀਆਂ 17370 ਵੀ ਤੋੜ ਦਿੱਤੀ ਗਈ ਆ 80 ਲੱਖ ਲੋਕਾਂ ਨੂੰ ਜਿਹੜਾ ਘਰਾਂ ਦੇ ਵਿੱਚ ਕੈਦ ਕੀਤਾ ਹੋਇਆ ਵਾ ਕਸ਼ਮੀਰ ਦੇ ਵਿੱਚ ਉਹਨਾਂ ਦੇ ਆਕਾ ਬੁੱਤ ਕੁਝ ਨਹੀਂ ਹੋਏ ਦੂਜੇ ਬੰਨੇ ਰਾਮ ਮੰਦਰ ਦੀ ਸਾਰੀ ਵੀ ਹੋ ਚੁੱਕੀ ਹੈ ਹੁਣ ਉਹਨਾਂ ਦਾ ਜਿਹੜਾ ਤੀਸਰਾ ਮੁੱਦਾ ਸੀ ਇੱਕ ਸਰ ਸਿਵਲ ਕੋਡ ਉਹ ਵੀ ਮਰੋਣਾ ਚੁਫਾਈਟ ਕਰਤਾ ਵੀ ਸਾਡੇ ਝੰਡੇ ਤੇ ਹੁਣ ਇੱਕ ਸਰ ਸਿਵਲ ਕੋਡ ਦਾ ਮਤਲਬ ਕੀ ਹੈ ਨਾਲ ਇਹ ਨਾਲ ਇਹ ਗੱਲ ਵੀ ਕਹਿਤੀ ਵੀ ਜਿਹੜਾ ਪਹਿਲਾਂ ਫਿਰਕੂ ਸਿਵਲ ਕੋਡ ਚੱਲ ਰਿਹਾ ਦੇਸ਼ 'ਚ ਉਹ ਠੀਕ ਨਹੀਂ ਗਾ ਉਹ ਗਲਤ ਹੈ ਜੋ ਹਿੰਦੂਸਤਾਨ ਦੇ ਹਿੰਦੂਸਤਾਨ ਦੇ ਸੰਵਿਧਾਨ ਦੇ ਸੁਧਾਨ ਦੇ ਵਿੱਚ ਉਹ ਲਿਖੀ ਹੋਈ ਗੱਲ ਹੈ ਕਿ ਹਿੰਦੂਸਤਾਨ ਦੇ ਵਿੱਚ ਜਿੰਨੀਆਂ ਵੀ ਕੌਮੀਆਂ ਤਾਂ ਵਸਦੀਆਂ ਜਿੰਨੇ ਵੀ ਕੋਈ ਧਰਮ ਜਾਤਾਂ ਵਾਲੇ ਲੋਕ ਆ ਜਾਂ ਆਪੋ ਆਪਣੇ ਲਾਕੇ ਚ ਰਹਿੰਦੇ ਆ ਆਦੀਵਾਸੀਆ ਦਲਿਤਆ ਕੋਈ ਵੀ ਤਰ੍ਹਾਂ ਦਾ ਸਮਾਜ ਜਿਹੜਾ ਆਪੋ ਆਪਣਾ ਰਹਿ ਰਿਹਾ ਉਹ ਆਪਣੇ ਕੀ ਦੇ ਮਤਲਬ ਆਪਣੀਆਂ ਆਪਣੇ ਰੌ ਰੀਤਾ ਮੁਤਾਬਕ ਉਹ ਆਪਣੇ ਜਿਹੜੇ ਆ ਵਿਆਹ ਸ਼ਾਦੀਆਂ ਆਪਣੇ ਜਿਹੜੇ ਅਮਰਨੇ ਪਰਨੇ ਆਪਣਾ ਪਰਾਵਾ ਆਪਣੀ ਬੋਲੀ ਆਪਣੇ ਉਹ ਜਿਤਨਾ ਦਾ ਉਹਨਾਂ ਦਾ ਸੱਭਿਆਚਾਰ ਆ ਉਸ ਤਰੀਕੇ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਸਕਦੇ ਤੇ ਹਿੰਦੁਸਤਾਨ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਬਹੁਤ ਬਹੁਤ ਬੋਲੀਆਂ ਆ ਵੱਖ-ਵੱਖ ਪਰਾਵੇ ਆ ਵੱਖ-ਵੱਖ ਉਹਨਾਂ ਦੇ ਸੱਭਿਆਚਾਰ ਆ ਵੱਖ-ਵੱਖ ਉਹਨਾਂ ਦੇ ਕੀਤੇ ਆ ਤੇ ਵੱਖ-ਵੱਖ ਤਰਾਨਾ ਉਹ ਆਪੋ ਆਪਣੇ ਜੋ ਵੀ ਉਹ ਸਮਝਦੇ ਆ ਆਪੋ ਆਪਣੇ ਧਰਮਾਂ ਨਾਲ ਜੁੜੇ ਹੋਏ ਲੋਕ ਆ ਤੇ ਆਪਣੇ ਉਹ ਰਹਿ ਰਹੇ ਆ ਸੱਭਿਆਚਾਰ ਦੇ ਵਿੱਚ ਉਹ ਬੜੇ ਵਧੀਆ ਤਰੀਕੇ ਨਾਲ ਬੜੇ ਪ੍ਰੇਮ ਪਿਆਰ ਨਾਲ ਪਾਈਚਾਰਾ ਨਾਲ ਰਹੇ ਨੇ ਹੁਣ ਕੀ ਜਿਹੜਾ ਜਿਹੜਾ ਇਹ ਸਿਵਲ ਕੋਡਲ ਉਸ ਨੂੰ ਹਰ ਰੱਦ ਕਰ ਰਹੇ ਆ ਜਿਹੜਾ ਪਹਿਲਾਂ ਇੱਥੇ ਚੱਲ ਰਿਹਾ ਵਾ ਉਹਨੂੰ ਉਹ ਫਿਰਕੂ ਸਿਵਲ ਕੋਡ ਦੱਸ ਰਿਹਾ ਹੈ ਫਿਰਕੂ ਇੱਕ ਫਿਰਕੂ ਸਰਕਾਰ ਦਾਸ ਰਹਾ ਤਾਂ ਹੁਣਾਂ ਦੇ ਆ ਕਿ ਇੱਕ ਸਾਰ ਸਿਵਲ ਕੋਡ ਲਿਆਉਣਾ ਜਿਹਦੇ ਤੋਂ ਕੰਮ ਕਰੀ ਆ ਉਹ ਇੱਕ ਸਾਰ ਸਿਵਲ ਕੋਡ ਉਤਰਾਖੰਡ ਜਿਹੜੀ ਭਾਜਪਾ ਦੀ ਸਰਕਾਰ ਨੇ ਲਾਗੂ ਕਰਤਾ ਤਾਂ ਤੇ ਉਹ ਕੇਂਦਰ ਸਰਕਾਰ ਦੇ ਝੰਡੇ ਦੇ ਉੱਤੇ ਸਾਰਾ ਕੁਝ ਉਹ ਉਹਨਾਂ ਨੇ ਕਿਹਾ ਕਿ ਅਸੀਂ ਇਹਨੂੰ ਲਾਗੂ ਕਰਨਾ ਉਹ ਕੀ ਆ ਕਿ ਸਾਰੇ ਦੇਸ਼ ਦੇ ਵਿੱਚ ਇੱਕੋ ਜਿਹੜਾ ਵਾ ਇੱਕੇ ਤਰ੍ਹਾਂ ਦਾ ਪ੍ਰਵਾਹ ਹੋਵੇ ਇੱਕੇ ਤਰ੍ਹਾਂ ਦੇ ਉਹਨਾਂ ਦੇ ਰਸਮ ਰਿਵਾਜ ਹੋਣ ਕਿ ਇੱਕੋ ਤਰ੍ਹਾਂ ਦੇ ਵਿਆਹ ਸ਼ਾਦੀਆਂ ਦੇ ਰਸਮ ਰਿਵਾਜ ਹੋਣ ਇੱਕੋ ਤਰ੍ਹਾਂ ਦੇ ਮਰਨੇ ਪਰੰਦੇ ਰਸਮ ਰਿਵਾਜ ਹੋਣ ਇੱਕੇ ਤਰ੍ਹਾਂ ਦਾ ਜਿਹੜਾ ਵਾ ਉਹਨਾਂ ਦਾ ਰਹਿਣ ਸਹਿਣ ਦਾ ਜਿਹੜਾ ਤਰੀਕਾ ਤੋਰ ਤਰੀਕਾ ਹੋਊਗਾ ਤੇ ਗਾਂ ਜਾ ਕੇ ਉਹ ਉਹਨਾਂ ਦਾ ਇੱਕ ਧਰਮ ਵੀ ਇੱਕ ਹੀ ਹੋਊਗਾ ਤੇ ਉਹਨਾਂ ਦੀ ਬੋਲੀ ਵੀ ਇੱਕ ਹੀ ਹੋਊਗੀ ਇਸ ਤਰੀਕੇ ਦੀਆਂ ਜਿਹੜੀਆਂ ਵੱਡੀ ਪਲੈਨਿੰਗ ਜਿਹੜੀ ਉਹ ਘਟ ਰਹੀ ਆ ਇਹ ਦੇਸ਼ ਲਈ ਕਾਪਕ ਹੈ ਜੋ ਵੀ ਪ੍ਰਧਾਨ ਮੰਤਰੀ ਨੇ ਉਥੋਂ ਆਪਣਾ ਪਛਨ ਦਿੱਤਾ ਵਾ ਆਪਣਾ ਇੱਕ ਸਿਵਲ ਕੋਡ ਬਾਰੇ ਇਹ ਭਾਰਤ ਦੀ ਏਕਤਾ ਤੇ ਖੰਡਤਾ ਨੂੰ ਤੋੜਨ ਵਾਲਾ ਵਾ ਤੇ ਸਾਰੇ ਜਿੰਨੇ ਵੀ ਭਾਰ ਦੇ ਵਿੱਚ ਲੋਕ ਰਹਿ ਰਹੇ ਵੱਖ-ਵੱਖ ਧਰਮਾਂ ਦੇ ਜਾਤਾਂ ਦੇ ਆਦੀਵਾਸੀ ਕਬੀਲੇ ਦਲਿਤ ਭਾਈਚਾਰਾ ਜੜੀਆਂ ਕੱਟ ਗਿਣਤੀਆਂ ਉਹਨਾਂ ਦੇ ਉਹਨਾਂ ਦੇ ਜਮਹੂਰੀਅਤ ਹੱਕਾਂ ਤੇ ਉਹਨਾਂ ਦੇ ਮਨੁੱਖੀ ਹੱਕਾਂ ਤੇ ਉਹਨਾਂ ਦੇ ਜੁਨ ਉੱਤੇ ਇੱਕ ਵੱਡਾ ਬਾਹਰ ਆ ਤੇ ਇੱਕ ਵੱਡਾ ਜਿਹੜਾ ਵਾ ਵੱਡਾ ਜਿਹੜਾ ਵਾ ਕੀਤਾ ਗਿਆ ਵਾ ਇੱਕ ਹਿਸਾਬ ਦਾ ਉਹਨਾਂ ਉਹਨਾਂ ਦੇ ਉੱਤੇ ਨਰਾਦਰ ਕੀਤਾ ਗਿਆ ਉਹਨਾਂ ਦਾ ਉਨ੍ਹਾਂ ਉਨ੍ਹਾਂ ਦੇ ਰਹਿਣ ਸਹਿਣ ਦੇ ਉੱਤੇ ਇੱਕ ਤਰ੍ਹਾਂ ਦਾ ਸਵਾਲੀਆ ਨਿਸ਼ਾਨ ਪ੍ਰਧਾਨ ਮੰਤਰੀ ਨੇ ਜਿਹੜਾ ਉਹ ਲਗਾਤਾ ਵਾ ਇਸ ਗੱਲ ਤੇ ਜ਼ੋਰ ਦੇ ਕੇ ਕਿ ਸਾਡੇ ਏਜੰਡੇ ਤੇ ਆ ਇਸ ਕਰਕੇ ਅਸੀਂ ਜੋ ਪ੍ਰਧਾਨ ਮੰਤਰੀ ਦਾ ਪਾਛਣਾ ਹੈ ਉਹ ਬਿਲਕੁਲ ਉਹੀ ਕਿਸੇ ਪ੍ਰਧਾਨ ਮੰਤਰੀ ਵੱਲੋਂ ਦਿੱਤੇ ਪਏ ਪੁਰਾਣੇ ਪਾਛਣਾ ਤੋਂ ਬਿਲਕੁਲ ਉਹੀ ਢਿਢਲੇ ਪੱਤਰ ਦਾ ਕਹਿ ਸਕਦੇ ਆ ਤੇ ਨਾਲ ਅਸੀਂ ਜੋ ਵੀ ਉਹਨਾਂ ਸਿਵਲ ਜਿਹੜਾ ਇੱਕ ਸਾਸ ਸਿਵਲ ਕੋਰਟ ਦੀ ਗੱਲ ਕੀਤੀ ਆ ਉਹਨੂੰ ਰੱਦ ਕਰਦੇ ਆ ਤੇ ਭਾਰਤ ਨੂੰ ਇਹ ਗਲ ਦੱਸਦੇ ਦੇ ਰੂਪ ਲੈ ਜਿਹੜਾ ਰਹਿਣ ਵਾਸਤੇ ਜੋ ਵੀ ਜੋ ਵੀ ਜਿਸ ਤਰ੍ਹਾਂ ਲੋਕ ਆਪਣੇ ਰਹਿ ਰਿਹਾ ਉਸੇ ਤਰ੍ਹਾਂ ਰਹਿਣ ਦਾ ਪੂਰਾ ਪੂਰਾ ਹੱਕ ਹੈ ਤੇ ਉਹ ਲੋਕਾਂ ਦਾ ਹੱਕ ਕਿਸੇ ਵੀ ਤਰੀਕੇ ਨਾਲ ਖੋਹਣਾ ਨਹੀਂ ਦਿੱਤਾ ਜਾਵੇਗਾ ਦੂਜੇ ਨੰਬਰ ਉਤੇ ਜਿਹੜੀ ਗੱਲ ਉਹਨਾਂ ਨੇ ਕੀਤੀ ਆ ਜਿਹੜੀ ਗੱਲ ਉਹਨਾਂ ਨੇ ਇਹ ਕੀਤੀ ਆ ਵੀ ਆ ਇੱਕ ਦੇਸ਼ਿਕ ਚ ਹੋਣ ਹੋਰ ਵੀ بڑا ਇੱਕ ਦੇਸ਼ਿਕ ਮੰਡੀ ਹੋਰ ਵੀ ਬੜਿਆ ਪਲਾਨਗਾ ਤੇ ਜਿਹੜੀ ਮੋਦੀ ਸਾਹਿਬ ਦੀ ਸਰਕਾਰ ਪਿੱਛੇ ਦਾ ਸਾਰ ਚੱਲਦੀ ਰਹੀ ਹੁਣ ਵੀ ਉਹਨਾਂ ਦੀ ਉਹੀ ਪਲਾਨ ਗਿਆ ਉਹ ਇੱਕ ਦੇਸ਼ ਜਿਹੜੇ ਇੱਕ ਦੇਸ਼ਿਕ ਚੂਣ ਆ ਉਹ ਵੀ ਸੰਭਵ ਨਹੀਂ ਹੈ। ਉਹ ਵੀ ਲੋਕਾਂ ਦੇ ਜਿਹੜਾ ਉਹ ਹੀ ਕੇਂਦਰੀਕਰਨ ਦੀ ਨੀਤੀ ਤਹਿਤ ਸਾਰਾ ਉਹ ਕੇਂਦਰ ਦੇ ਦੀ ਨੀਤੀ ਕੀਤਾ ਜਾਵੇ। ਜਿਸ ਤਰ੍ਹਾਂ ਸਾਰੇ بڑے ਫੈਡਰਲ ਢਾਂਚਾ ਸਾਰਾ ਤਬਾਹ ਕੀਤਾ ਜਾ ਰਿਹਾ ਹੈ ਦੇਸ਼ ਦਾ। ਰਾਜਾਂ ਨੂੰ ਮੂਸਲ ਕਮੇਟੀਆਂ ਬੈਗ ਜਾ ਰਿਹਾ। ਇਹ ਉਹਦੇ ਵਿੱਚੋਂ ਸਾਰੀ ਕੇਂਦਰੀਕਰਨ ਦੀ ਨੀਤੀ ਜਿਹੜੀ ਆ ਉਹ ਸਪਾਈਟ ਹੋ ਰਹੀ ਆ ਜਿਹੜੀ ਦੇਸ਼ ਦੇ ਬਿਲਕੁਲੋਂ ਵੀ ਇਤਿਤੀ ਵੇਤੀ ਚ ਨਹੀਂ ਹੈਗੀ। ਇਸ ਲਈ ਅਸੀਂ ਜੋ ਵੀ ਪ੍ਰਧਾਨ ਮੰਤਰੀ ਜੀ ਨੇ ਸਵਾਲ ਰੱਖੇ ਆ ਉਹਨਾਂ ਨੂੰ ਅਸੀਂ ਰੱਦ ਕਰਦੇ ਆ ਤੇ ਅਸੀਂ ਉਦਾਰ ਮੰਤਰੀ ਜੀ ਨੂੰ ਇਹ ਕਹਿਣਾ ਚਾਹਾਂਗੇ ਕਿ ਤੁਸੀਂ ਦੇਜੇ ਤੇ ਪ੍ਰਧਾਨ ਮੰਤਰੀ ਆਪਣੀ ਜਿਹੜੇ ਸਾਰੇ ਦੇਸ਼ ਵਾਸਤੇ ਤੁਹਾਡਾ ਇੱਕ ਨਜ਼ਰੀਆ ਜਿਹੜਾ ਲੋਕ ਪੱਖੀ ਹੋਣਾ ਚਾਹੀਦਾ ਦੂਸਰਾ ਕਿਸਾਨ ਆਪਣੇ ਬਾਟਰਾਂ ਤੇ ਲੜ ਰਹੇ ਆਪਣੀ ਹੱਕੀ ਮੰਗਾਂ ਲਈ ਬਿਲਕੁਲ ਜਾਇਜ਼ ਮੰਗਾਂ ਉਹਨਾਂ ਵਾਸਤੇ ਜੋ ਵੀ ਹਾਈ ਕੋਰਟ ਤੇ ਜਾਂ ਸੁਪਰੀਮ ਕੋਰਟ ਦੇ ਪਿਛਲੇ ਪਿਛਲੇ ਦਿਨਾਂ ਵਿੱਚ ਜੋ ਫੈਸਲੇ ਆਏ ਉਹਨਾਂ ਨੂੰ ਭਾਰਤ ਸਰਕਾਰ ਲਾਗੂ ਕਰੇ ਹਰਿਆਣਾ ਦੀ ਸਰਕਾਰ ਲਾਗੂ ਕਰੇ ਉਹਦੇ ਗੈਰ ਕਾਨੂੰਨੀ ਰਾਹ ਰੋਕੇ ਹੋਇਆ ਉਹ ਖੋਲ ਦੇਣੇ ਚਾਹੀਦੇ ਆ ਤਾਂ ਜੋ ਲੋਕਾਂ ਨੂੰ ਪਰੇਸ਼ਾਨੀ ਹਟੇ 11 ਕਰੋੜ ਦਾ ਵਪਾਰ ਲੋਕਾਂ ਦਾ ਖਤਮ ਹੋਇਆ ਲੋਕ ਉਥੇ ਜਿਹੜੇ ਆ ਆਵਾਜ਼ ਆ ਰਿਹਾ ਉਹਨਾਂ ਦੀ ਆਵਾਜ਼ ਰਹਿ ਢਾਈ ਆਵੀ ਤੇ ਉਹ ਰਾਹ ਖੁੱਲੇ ਜਾਣ ਤੇ ਸਾਨੂੰ ਦਿੱਲੀ ਦੇ ਵਿੱਚ ਜਾ ਕੇ ਆਪਣਾ ਪ੍ਰਦਰਸ਼ਨ ਕਰਦਾ ਹੱਕ ਦਿੱਤਾ ਜਾਵੇ ਉਹ ਕਿਤੇ ਵੀ ਦੇ ਦਿਓ ਪਾਰਲੀਮੈਂਟ ਹਾਊਸ ਦੇ ਅੱਗੇ ਦੇ ਦਿਓ ਤੋਂ ਲਾਲ ਕਿਲੇ ਦੇ ਵਿੱਚ ਦੇ ਦਿਓ ਜਿੱਥੇ ਵੀ ਜਣਾ ਦੇ ਦਿਓ ਅਸੀਂ ਉੱਥੇ ਮਾਰਨਾ ਪਈਏ ਤੇ ਆਪਣਾ ਅਪਰੋਚ ਪ੍ਰਦਰਸ਼ਨ ਆਪਣਾ ਜੋ ਸਾਨੂੰ ਵਿਧਾਨ ਦੇ ਵਿੱਚ ਆਕਿਆ ਉਹਦੇ ਹਿਸਾਬ ਨਾਲ ਅਸੀਂ ਆਪਣਾ ਰੋਸ ਪ੍ਰਦਰਸ਼ਨ ਕਰ ਸਕੀਏ ਜੇ ਤੁਸੀਂ ਮੰਗ ਦਾ ਹੱਲ ਨਹੀਂ ਕਰਨਾ ਜਾਂ ਸਾਡੀ ਮੰਗ ਦਾ ਹੱਲ ਕਰ ਦਿਓ ਇਹਦੇ ਵਾਸਤੇ ਪ੍ਰਧਾਨ ਮੰਤਰੀ ਜੀ ਨੂੰ ਬੋਲਣਾ ਚਾਹੀਦਾ ਵਾ ਬੋਲਣਾ ਚਾਹੀਦਾ ਹੈ ਜਾਂ ਹੁਣ ਬੋਲ ਲੈਣ ਉਹਨੀ ਸਰਕਾਰ ਬੋਲੇ ਇਹਦੇ ਉੱਤੇ ਜਿਹੜਾ ਕੰਮ ਕਰੋ ਜਿਹੜੀ ਲੋਕਾਂ ਦੀ ਜਿਹੜੀ ਆ ਜਿਹੜੀ ਛੜਕਾਂ ਛੜਕਾ ਆਪ ਰੋਕ ਕੇ ਸਰਕਾਰ ਨੇ ਲੋਕਾਂ ਦੀ ਪਰੇਸ਼ਾਨੀ ਵਧਾਈ ਹੋਈ ਆ ਉਹ ਸਰਕਾਰ ਜਿਹੜੀ ਆ ਦੂਰ ਕਰੇ ਦੂਸਰੀ ਗੱਲ ਜਿਹੜੀ ਮੈਂ ਕਰਨੀ ਆ ਵੀ ਸਾਰੇ ਹਿੰਦੁਸਤਾਨ ਦੇ ਕਿਸਾਨਾਂ ਮਜ਼ਦੂਰਾਂ ਨੂੰ ਜਿਹੜਾ ਤਕੜੇ ਹੋਣ ਲਈ ਆਪਣੀ ਲਾਹ ਮੰਗੀ ਦਿਤੋਣੀ ਚਾਹੀਦੀ ਆ ਤੇ ਸੰਘਰਸ਼ਾਂ ਦੇ ਸ਼ਾਮਲ ਹੋਣਾ ਚਾਹੀਦਾ ਸਰਕਾਰ ਦੀਆਂ ਜਿਹੜੀਆਂ ਗਲਤ ਨੀਤੀਆਂ ਵਾਂ ਉਹਨਾਂ ਦਾ ਜਵਾਬ ਆਪਣੀ ਇਕਤਾ ਨਾਲ ਤੇ ਆਪਣੇ ਸੰਘਰਸ਼ ਦੇ ਨਾਲ ਦੇਣਾ ਚਾਹੀਦਾ ਤੇ ਆਪਾਂ ਸੰਤਰਾਮਦਾਸ ਜੀ ਦੇ ਦੋ ਬੋਲਿਆ ਵੀ ਜਿਸ ਤਰ੍ਹਾਂ ਉਹਨਾਂ ਸੰਤਰਾਮਦਾਸ ਜੀ ਨੇ ਕਿਹਾ ਵਾ ਕਿ ਲਾਲ ਕਿਲੇ ਵਿੱਚ ਜੋ ਲਹੂ ਲੋਕਾਂ ਦਾ ਜੋ ਕੈਦ ਹੈ ਲਾਲ ਕਿਲੇ ਵਿੱਚ ਲਹੂ ਲੋਕਾਂ ਦਾ ਜੋ ਕੈਦ ਹੈ ਬੜੀ ਛੇਤੀ ਉਹਦੇ ਬੜੀ ਹੋਣ ਦੀ ਮỆਦ ਹੈ ਪਿੰਡਾਂ ਵਿੱਚੋਂ ਤੁਰੇ ਹੋਏ ਪੁੱਤ ਨੇ ਬਾਦਰਾ ਦੇ ਤੇਰੀ ਮੈਲੀ ਬੜੇ ਕੇ ਬੜੇ ਤੇਰੀ ਮੈਲੀ ਬੜੇ ਕੇ ਬੜੇ ਦਿੱਲੀ ਅੱਦੇ ਲਾ ਬੇਖ ਦੇਗੀ ਚੁਗੜਤਾ ਫੇਰ ਵੀ ਤੇਰਾ ਮਨ ਨਾ ਠਰੇ ਫੇਰ ਵੀ ਤੇਰਾ ਮਨ ਨਾ ਠਰੇ